ਕੀ ਲੱਗਦਾ ਕੌਣ ਪਾਰਟੀ ਨੂੰ ਸੁਚੱਜੇ ਤਰੀਕੇ ਨਾਲ ਸੰਭਾਲ ਸਕਦਾ ਹੈ, ਕੌਣ ਪ੍ਰਧਾਨਗੀ ਕਰ ਸਕਦਾ ਹੈ?
ਮੈਨੂੰ ਲੱਗਦਾ ਵੀ ਮੈਂ ਜੇ ਇਹ ਗੱਲ ਕਵਾਂ ਤੇ ਇਹ ਗੱਲ ਇਸ ਖਾਤੇ ਜਾਏਗੀ ਕਿ ਮੈਂ ਸੁਖਬੀਰ ਸਿੰਘ ਬਾਦਲ ਦੀ ਖੁਸ਼ਾਮਦੀਦ ਕਰ ਰਿਹਾ।
ਪਰ ਰੌਲਾ ਹੀ ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਪਿਆ। ਰੌਲਾ ਹੀ ਉਦੋਂ ਸ਼ੁਰੂ ਹੋਇਆ, ਇਹੀ ਕਿਹਾ ਗਿਆ ਸੁਖਬੀਰ ਸਿੰਘ ਬਾਦਲ ਨੇ ਗਲਤੀਆਂ ਕੀਤੀਆਂ, ਸੁਣਦੇ ਨਹੀਂ ਹੈ, ਡਿਕਟੇਟਰ ਵੀ ਉਹਨਾਂ ਨੂੰ ਕਿਹਾ ਗਿਆ ਜੋ ਪਾਰਟੀ ਛੱਡ ਕੇ ਗਏ। ਸੋ ਇਸ ਮਾਹੌਲ 'ਚ ਵੀ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੀ ਮਤਲਬ ਪ੍ਰਧਾਨਗੀ ਕਰ ਸਕਦੇ ਨੇ?
ਇਹਦੇ ਪਿੱਛੇ ਜਿਹੜਾ ਏਜੰਡਾ ਵਾ, ਉਸ ਗੱਲ ਨੂੰ ਸੋਚਣਾ ਤੇ ਵਿਚਾਰਨਾ ਬੜਾ ਜ਼ਰੂਰੀ ਹੈ।
ਤੇ ਕੀ ਲੱਗਦਾ ਕੌਣ ਪਾਰਟੀ ਨੂੰ ਸੁਚੱਜੇ ਤਰੀਕੇ ਨਾਲ ਸੰਭਾਲ ਸਕਦਾ ਹੈ, ਕੌਣ ਪ੍ਰਧਾਨਗੀ ਕਰ ਸਕਦਾ ਹੈ? ਇਹ ਨਹੀਂ ਕਿ ਉਹੀ ਬਣੇਗਾ, ਪਰ ਫਿਰ ਵੀ ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਇੱਕ ਠੀਕ ਚਿਹਰਾ ਹੈ, ਠੀਕ ਨਾਮ ਹੈ?
ਮੈਨੂੰ ਲੱਗਦਾ ਵੀ ਮੈਂ ਜੇ ਇਹ ਗੱਲ ਕਵਾਂ ਤੇ ਇਹ ਗੱਲ ਇਸ ਖਾਤੇ ਜਾਏਗੀ ਕਿ ਮੈਂ ਸੁਖਬੀਰ ਸਿੰਘ ਬਾਦਲ ਦੀ ਖੁਸ਼ਾਮਦੀਦ ਕਰ ਰਿਹਾ। ਹੁਣ ਸੁੱਖੀ ਰੰਧਾਵਾ ਜਿਹੜਾ ਕਾਂਗਰਸ ਦਾ ਵੱਡਾ ਲੀਡਰ ਹੈ, ਉਹ ਕਹਿੰਦਾ ਵੀ ਪਾਰਟੀ ਜੇ ਚਲਾ ਸਕਦਾ ਕੋਈ Akali Dal ਹੋਣਾ ਚਾਹੀਦਾ, ਰਹਿਣਾ ਚਾਹੀਦਾ, ਵਜੂਦ ਹੋਣਾ ਚਾਹੀਦਾ, ਮਜ਼ਬੂਤ ਹੋਣਾ ਚਾਹੀਦਾ।
ਬਿਲਕੁਲ ਉਹ ਕਹਿੰਦੇ।
ਤੇ ਉਹਦੀ ਆਪ ਮੁਹਾਰੇ ਆਈ ਗੱਲ ਹੈ, ਉਹ ਕੋਈ ਪਾਰਟੀ ਦੀ ਪਾਲਿਸੀ ਨਹੀਂ ਉਹਦੀ। ਕਹਿੰਦਾ ਸੁਖਬੀਰ ਚਲਾ ਸਕਦਾ। ਹੁਣ ਕੱਲ੍ਹ ਹੀ ਇੱਕ ਇੱਕ ਨਾਮਵਰ ਚੈਨਲ ਆ, ਉਸ ਚੈਨਲ ਦੇ ਉੱਤੇ ਇੱਕ ਬਾਗੀ ਜਿਹੜਾ ਧੜਾ ਵਾ, ਉਹਦੇ ਕੀ ਨਾ ਜਿਹੜੇ ਸਿਕੰਦਰ ਸਿੰਘ ਮਲੂਕਾ, ਉਹਨਾਂ ਨੇ ਬੜੀਆਂ ਗੱਲਾਂ ਵਧੀਆ ਕੀਤੀਆਂ। ਹਾਂ, ਇਹ ਨਹੀਂ ਗੱਲ ਕਿ ਉਹਨਾਂ ਨੇ ਕੋਈ ਇਹਨਾਂ ਦੇ ਹਮਾਇਤੀ ਸੀਗੇ, ਸਾਰੀਆਂ ਗੱਲਾਂ ਕੀਤੀਆਂ, ਸੱਚੀਆਂ ਵੀ ਕੀਤੀਆਂ, ਪਰ ਅਖੀਰ ਤੇ ਉਹਨਾਂ ਨੇ ਇਹੋ ਹੀ ਗੱਲ ਕਹੀ ਕਿ ਜੇ ਚਲਾ ਸਕਦਾ ਕੋਈ Akali Dal ਨੂੰ ਤੇ ਸੁਖਬੀਰ ਸਿੰਘ ਬਾਦਲ ਚਲਾ ਸਕਦਾ। ਉਹ ਅੱਜ ਕੱਲ੍ਹ ਬਾਦਲ ਸਾਹਿਬ ਦੇ ਨਾਲ ਨਹੀਂ ਹੈ, ਦੂਜੇ ਪਲੜੇ ਵਿੱਚ ਨੇ। ਇਸ ਤਰ੍ਹਾਂ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਆਪ ਮੁਹਾਰੇ ਇਹ ਗੱਲ ਕਹਿੰਦੇ ਨੇ। ਮੇਰੀ ਕਹੀ ਹੋਈ ਗੱਲ ਨੂੰ ਤਾਂ ਉਹਨਾਂ ਅਰਥ ਨਾ ਦਿੱਤਾ ਜਾਵੇ, ਪਰ ਅੱਜ ਵਿਰੋਧੀ ਲੋਕ ਜਿਹੜੀ ਗੱਲ ਕਹਿੰਦੇ ਆ, ਉਸ ਗੱਲ ਨੂੰ ਲੋਕ ਸਮਝਦੇ ਵੀ ਆ ਤੇ ਮੰਨਦੇ।
ਪਰ ਰੌਲਾ ਹੀ ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਪਿਆ। ਰੌਲਾ ਹੀ ਉਦੋਂ ਸ਼ੁਰੂ ਹੋਇਆ, ਇਹੀ ਕਿਹਾ ਗਿਆ ਸੁਖਬੀਰ ਸਿੰਘ ਬਾਦਲ ਨੇ ਗਲਤੀਆਂ ਕੀਤੀਆਂ, ਸੁਣਦੇ ਨਹੀਂ ਹੈ, ਡਿਕਟੇਟਰ ਵੀ ਉਹਨਾਂ ਨੂੰ ਕਿਹਾ ਗਿਆ ਜੋ ਪਾਰਟੀ ਛੱਡ ਕੇ ਗਏ। ਸੋ ਇਸ ਮਾਹੌਲ 'ਚ ਵੀ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੀ ਮਤਲਬ ਪ੍ਰਧਾਨਗੀ ਕਰ ਸਕਦੇ ਨੇ?
ਇਹਦੀ ਇਹਦੇ ਪਿੱਛੇ ਜਿਹੜਾ ਏਜੰਡਾ ਵਾ, ਉਸ ਗੱਲ ਨੂੰ ਸੋਚਣਾ ਤੇ ਵਿਚਾਰਨਾ ਬੜਾ ਜ਼ਰੂਰੀ ਆ। ਇਹ ਇੰਨਾ ਵੱਡਾ ਟਾਰਗੇਟ ਕੱਲਾ ਸੁਖਬੀਰ ਸਿੰਘ ਬਾਦਲ ਕਿਉਂ ਆ? ਕੀ ਭਗਵੰਤ ਮਾਨ ਕਿਉਂ ਨਹੀਂ ਆ ਇੱਥੇ? ਕੈਪਟਨ ਅਮਰਿੰਦਰ ਸਿੰਘ ਕਿਉਂ ਨਹੀਂ ਆ, ਜਿਹੜਾ ਇੱਥੋਂ ਦੀ ਹਾਲਾਤ ਵਿਗਾੜ ਕੇ ਚਲੇ ਗਏ? ਚਰਨਜੀਤ ਸਿੰਘ ਚੰਨੀ ਕੀ ਕੀ ਦਿੱਤਾ ਉਹਨਾਂ ਨੇ? ਇਹ ਕਿਉਂ ਨਹੀਂ ਹੈਗੇ? ਕਿਉਂਕਿ ਕਾਰਨ ਕੀ ਹੈ ਕਿ ਇਹਦਾ ਦੀ ਇਹਦੀ ਜਿਹੜੀ ਮੂਲ ਹੈ, ਉਸ ਦੀ ਜਿਹੜੀ ਮਜ਼ਬੂਤੀ ਆ, ਉਹ ਕੇਂਦਰ 'ਚ ਬੈਠੀ ਕੋਈ ਵੀ ਸੱਤਾ ਤੇ ਬੈਠੇ ਲੋਕ ਆ, ਉਹ ਇਸ ਦੀ ਮਜ਼ਬੂਤੀ ਨੂੰ ਸ਼ਾਇਦ ਨਹੀਂ ਚੰਗਾ ਸਮਝਦੇ। ਉਹ ਇਸ ਦੇ ਖਿਲਾਫ ਸਾਜ਼ਿਸ਼ ਸ਼ਾਮਲ ਨੇ, ਪਹਿਲਾਂ ਵੀ ਸ਼ਾਮਲ ਰਹੇ ਨੇ, ਹੁਣ ਵਾਲੇ ਵੀ ਸ਼ਾਮਲ ਨੇ। ਇਹੋ ਹੀ ਗੱਲਾਂ ਹੋਈਆਂ ਨਾ। ਦੇਖੋ, ਇਹ ਸਾਰੀਆਂ ਗੱਲਾਂ ਦੇ ਕਰਕੇ ਪੰਜਾਬ ਦੇ ਵਿੱਚ
ਪਰ ਉਹੀ ਤਾਂ ਭਾਈਵਾਲ ਰਹੇ Akali Dal.
ਭਾਈਵਾਲ ਰਹੇ ਆ, ਭਾਈਵਾਲ ਰਹਿਣ 'ਚ ਕੋਈ ਗੁਨਾਹ ਨਹੀਂ ਹੋ ਸਕਦਾ।
ਜਦੋਂ ਹੁਣ ਵੀ ਚੋਣਾਂ ਹੋਈਆਂ ਕਿ ਇਹ ਵੀ ਕਿਹਾ ਗਿਆ ਕਿ Akali Dal ਮੁੜ ਤੋਂ ਤਰਲੋ ਮੱਛੀ ਹੋ ਰਿਹਾ ਹੈ ਬੀਜੇਪੀ ਦੇ ਨਾਲ, ਮੁੜ ਤੋਂ ਗੱਠਜੋੜ ਕਰਨ ਦੇ ਲਈ, ਕਈ ਲੀਡਰ ਇੱਕ ਬ੍ਰਿਜ ਬਣਦੇ ਗਏ ਕਿ ਬਈ ਹੋਣਾ ਚਾਹੀਦਾ ਹੈ।
ਭਾਈਵਾਲ ਹੀ ਇਸ ਕਰਕੇ ਰਹੇ।
ਸੁਰਜੀਤ ਸਿੰਘ ਰਖੜਾ, ਉਹਨਾਂ ਦੇ ਭਰਾ, ਇਹ ਕੋਸ਼ਿਸ਼ਾਂ ਕਰਦੇ ਰਹੇ। ਉਹਨਾਂ ਨੇ ਔਨ ਕੈਮਰਾ ਇਹ ਗੱਲ ਕਹੀ ਹੈ ਕਿ ਹਾਂ, ਸੁਖਬੀਰ ਸਿੰਘ ਬਾਦਲ ਚਾਹੁੰਦੇ ਨੇ ਕਿ ਬੀਜੇਪੀ ਦੇ ਨਾਲ ਗੱਠਜੋੜ ਹੋਵੇ, ਤੇ ਜਦੋਂ ਗੱਠਜੋੜ ਨਹੀਂ ਹੁੰਦਾ ਫਿਰ ਬੀਜੇਪੀ ਦੇ ਖਿਲਾਫ ਸਟੇਟਮੈਂਟਸ ਦਿੱਤੀਆਂ ਜਾਂਦੀ ਹੈ, ਕਿਹਾ ਜਾਂਦਾ ਕਿ ਕੇਂਦਰ ਸਾਜ਼ਿਸ਼ ਕਰ ਰਹੀ ਹੈ ਸ਼ਾਇਦ Akali Dal ਨੂੰ ਖਤਮ ਕਰਨ ਦੀ। ਇਹ ਲੋਕਾਂ ਨੂੰ ਕਨਫਿਊਜ਼ ਕਰ ਰਿਹਾ ਹੈ।
ਇਹੋ ਹੀ ਇਹੋ ਹੀ ਗੱਲ ਇਹੋ ਹੀ ਗੱਲ ਕਨਫਿਊਜ਼ਨ ਤੋਂ ਬਾਹਰ ਕਰੇਗੀ ਤੁਹਾਨੂੰ ਕਿ ਜਿਹੜੇ ਲੋਕ ਕਹਿੰਦੇ ਸੀ ਗੱਠਜੋੜ ਹੋਵੇ, ਜਿਹੜੇ ਲੋਕਾਂ ਨੇ ਬੀਜੇਪੀ ਨਾਲ ਜਾ ਕੇ ਗੱਲਬਾਤ ਕੀਤੀ, ਉਹ ਲੋਕ ਹੀ ਅੱਜ ਬਾਗੀ ਧੜੇ ਵਿੱਚ ਖੜੇ ਨੇ। ਉਹੀ ਖੜੇ ਨੇ ਨਾ, ਇਹੋ ਹੀ ਸਾਰੇ ਖੜੇ ਨੇ ਨਾ। ਸਿਕੰਦਰ ਸਿੰਘ ਮਲੂਕਾ ਜੀ ਮੇਰੇ ਸਾਰੇ ਇਹ ਲੀਡਰ ਸਾਰੇ ਮੇਰੇ ਸਤਿਕਾਰਯੋਗ ਆ। ਉਹਨਾਂ ਨੇ ਆਪਣੀ ਬੇਟੀ ਨੂੰ ਮੁਖਾਲਫਤ ਬੀਜੇਪੀ ਦੀ ਟਿਕਟ ਤੇ ਖੜਾਇਆ। ਉਹ ਰਖੜਾ ਸਾਹਿਬ ਉਹ ਕਰ ਰਹੇ ਨੇ, ਬੀਬਾ ਜੀ ਉਹ ਕਰ ਰਹੇ ਸੀ, ਆਪਣੇ ਚੰਦੂ ਮਾਜਰਾ, ਹੋਰ ਇਹ ਸਾਰੇ ਲੋਕ ਇਸ ਗੱਲ ਲਈ ਰਾਜੀ ਸੀ ਕਿ ਕਿਵੇਂ ਮਰਜ਼ੀ ਹੋ ਜੇ ਵੀ ਬੀਜੇਪੀ ਨਾਲ ਸਮਝੌਤਾ ਹੋ ਜੇ। ਤੇ ਇਹਦਾ ਮਤਲਬ ਇਹ ਹੋ ਗਿਆ ਨਾ ਕਿ ਸੁਖਬੀਰ ਸਿੰਘ ਬਾਦਲ ਨੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ। ਜਿਹੜੇ ਲੋਕ ਕਹਿੰਦੇ ਸੀ ਕਰਨਾ, ਉਹ ਲੋਕ ਬਗਾਵਤ ਕਰਕੇ ਇਹਨਾਂ ਦੇ ਖਿਲਾਫ।
ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਹੀ ਸੁਨੇਹਾ ਲੈ ਕੇ ਉਹ ਬੀਜੇਪੀ ਕੋਲ ਜਾ ਰਹੇ ਸੀ, ਉਹ ਤਾਂ ਇੱਕ ਕੜੀ ਬਣਦੇ ਪਏ।
ਜੇ ਜੇ ਸੁਨੇਹਾ ਜੇ ਸੁਨੇਹਾ ਲੈ ਕੇ ਜਾਂਦੇ ਸੀ ਤੇ ਫਿਰ ਸਮਝੌਤਾ ਕਿਉਂ ਨਾ ਹੋਇਆ? ਫਿਰ ਉਹ ਫਿਰ ਉਹ ਵਿਰੋਧ ਚ ਕਿਉਂ ਗਏ ਨੇ?
ਕਹਿੰਦੇ ਸੀਟਾਂ ਨੂੰ ਲੈ ਕੇ ਸ਼ਾਇਦ ਗੱਲ ਨਹੀਂ ਬਣੀ, ਬੀਜੇਪੀ ਹੁਣ ਛੋਟਾ ਭਰਾ ਦੀ ਭੂਮਿਕਾ ਨਹੀਂ ਨਿਭਾਉਣਾ ਚਾਹੁੰਦੇ। ਤਮਾਮ ਗੱਲਾਂ ਚੱਲੀਆਂ ਚੱਲੀਆਂ ਉਸ ਵਕਤ ਚੋਣਾਂ ਦੇ ਵਕਤ, ਤੁਹਾਨੂੰ ਵੀ ਯਾਦ ਹੋਵੇਗਾ।
ਦੇਖੋ ਦੇਖੋ ਕੋਈ ਗੱਲਬਾਤ ਕਰਨਾ ਕਦੇ ਵੀ ਕੋਈ ਗੁਨਾਹ ਨਹੀਂ ਹੁੰਦਾ, ਗੱਲਬਾਤ ਕਰਨਾ ਤਾਂ ਗੁਨਾਹ ਨਹੀਂ। ਇਹ ਸਾਡੇ ਜਿਹੜੀ ਗੱਠਜੋੜ ਦੀ ਕਹਿੰਦੇ ਹੁੰਦੇ ਆ ਪਰੰਪਰਾ ਵਾ ਤੇ ਗੱਠਜੋੜ ਦੀ ਦੀ ਸਿਆਸਤ ਆ ਸਾਡੇ ਦੇਸ਼ ਦੇ ਅੰਦਰ, ਤੇ ਉਸ ਦੇਸ਼ ਦੇ ਅੰਦਰ ਗੱਲਾਂ ਬਾਤਾਂ ਤਾਂ ਹੋਣੀਆਂ ਕੋਈ ਗੁਨਾਹ ਨਹੀਂ ਹੈਗਾ। ਠੀਕ ਆ, ਕਾਂਗਰਸ ਨਾਲ ਨਹੀਂ ਹੋ ਸਕਦੀ ਸਾਡੀ, ਬੀਜੇਪੀ ਨਾਲ ਸਾਡੀ ਰਹੀ ਹੈ, ਹੋ ਸਕਦੀ ਸੀ, ਪਰ ਇਹਦਾ ਮਤਲਬ ਇਹ ਨਹੀਂਗਾ ਕਿ ਪਾਰਟੀ ਨੂੰ ਖਤਮ ਕਰ ਦਿਓ। ਠੀਕ ਆ, ਜੇ ਸਿਆਸੀ ਤੌਰ ਤੇ ਉਤਰਾਅ ਤੇ ਚੜ੍ਹਾਅ ਆ ਗਏ, ਪਹਿਲਾਂ ਵੀ ਕਿਹੜਾ ਨਹੀਂ ਆਏ, ਉਹ ਆਉਣ ਤੋਂ ਬਾਅਦ ਜੇ ਅਸੀਂ ਕਹੀਏ ਵੀ ਪਾਰਟੀ ਨੂੰ ਅਸੀਂ ਖਤਮ ਕਰ ਦਈਏ, ਅਸੀਂ ਆਪਣਾ ਵਜੂਦ ਖਤਮ ਕਰ ਦਈਏ, ਸਰੈਂਡਰ ਕਰ ਦਈਏ, ਤੇ ਫਿਰ ਉਹ ਤਾਂ ਉਹ ਗੱਲ ਹੋਏਗੀ ਜੋ ਕੁਛ ਮਹਾਰਾਸ਼ਟਰ 'ਚ ਹੋਇਆ।
ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਕਰੜਾ ਸਟੈਂਡ ਲਿਆ ਕਿ ਬਈ ਬੀਜੇਪੀ ਦੇ ਨਾਲ ਅਸੀਂ ਗੱਠਜੋੜ ਨਹੀਂ ਕਰਨਾ ਤੇ ਕਦੇ ਵੀ ਅੱਗੇ ਭਵਿੱਖ 'ਚ ਦੇਖਣ ਨੂੰ ਨਹੀਂ ਮਿਲੇਗਾ ਕਿ ਅਕਾਲੀ
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ ਭਵਿੱਖ ਦੀ ਕੋਈ ਗੱਲ ਨਹੀਂ ਕੀਤੀ ਕਿਸੇ ਨੇ, ਭਵਿੱਖ ਬਾਰੇ ਕੋਈ ਗੱਲ ਨਹੀਂ ਹੋਈ, ਕਿਉਂਕਿ ਆਪਦੇ ਵਜੂਦ ਨੂੰ ਰੱਖ ਕੇ ਆਉਣ ਵਾਲੇ ਸਮੇਂ 'ਚ ਕੀ ਕਰਨਾ ਕੀ ਨਹੀਂ ਕਰਨਾ, ਇਹ ਤਾਂ ਸਮੇਂ ਦੀ ਰਾਜਨੀਤੀ ਦੱਸੇਗੀ। ਮੈਂ ਤੁਸੀਂ ਦੇਖੋ ਕਿ ਸਾਡੇ ਮੇਰੇ ਸਤਿਕਾਰਯੋਗ ਨੇ ਬਾਪੂ ਤਰਸੇਮ ਸਿੰਘ ਹੁਣੀ, ਜਿਹੜੇ ਕਿ ਉਹਨਾਂ ਦੇ ਪਿਤਾ ਜੀ ਨੇ ਅੰਮ੍ਰਿਤਪਾਲ ਦੇ, ਉਹਨਾਂ ਨੇ ਇਹ ਗੱਲ ਕਹਿਤੀ ਜਦੋਂ ਕਿ ਉਹ ਖਾਲਿਸਤਾਨ ਦੀ ਗੱਲ ਕਰ ਰਹੇ ਆ।
ਅੰਮ੍ਰਿਤਪਾਲ ਦੇ ਪਿਤਾ ਨੇ।
ਉਹਨਾਂ ਨੂੰ ਕਿਸੇ ਨੇ ਪੁੱਛਿਆ ਤੁਹਾਡੇ ਮੀਡੀਆ ਨੇ ਵੀ ਤੁਸੀਂ ਆਉਣ ਵਾਲੇ ਦਿਨਾਂ 'ਚ ਬੀਜੇਪੀ ਨੂੰ ਕਰੋਗੇ? ਉਹ ਕਹਿੰਦੇ ਜੀ ਵੀ ਅਸੀਂ ਸਮਾਂ ਆਉਣ ਤੇ ਦੇਖਾਂਗੇ। ਤੁਸੀਂ ਦੇਖੋ ਕਿ ਇੱਕ ਐਸੀ ਸੋਚ ਦੇ ਲੋਕ ਜਿਹੜੇ ਆ Akali Dal ਵਾਲੇ, ਉਹਨਾਂ ਨੇ ਵੀ ਗੱਲ ਕਹਿਤੀ, ਤੇ ਇਸ ਕਰਕੇ ਆਉਣ ਵਾਲੇ ਭਵਿੱਖ ਦੇ ਵਿੱਚ ਕੀ ਹੋਣਾ ਕੀ ਨਹੀਂ, ਮੈਂ ਨਹੀਂ ਕੁਝ ਕਹਿ ਸਕਦਾ।
ਸਿਆਸਤ ਦੇ ਵਿੱਚ ਫਿਰ ਸੋਚ ਮਾਇਨੇ ਨਹੀਂ ਰੱਖਦੀ ਕਿ ਜਿਸ ਸੋਚ ਨਾਲ ਉਹ ਚੱਲੇ ਜਾਂ ਜਿਸ ਸੋਚ ਦੇ ਨਾਲ ਇੱਕ ਲੀਡਰ ਜਾਂ ਪਾਰਟੀ ਚੱਲਦੀ ਹੈ ਉਹ ਮਾਇਨੇ ਨਹੀਂ ਰੱਖਦੀ ਜਦੋਂ ਫਿਰ ਸਿਆਸਤ ਆ ਜਾਂਦੀ ਹੈ, ਵੋਟਾਂ ਦੀ ਗੱਲ ਆ ਜਾਂਦੀ ਹੈ, ਜੋੜ ਤੋੜ ਦੀ ਗੱਲ ਆ ਜਾਂਦੀ ਹੈ।
ਸੋਚ ਸੋਚ ਮੈਨੇ ਰੱਖਦੀ ਆ, ਸੋਚ ਮੈਨੇ ਰੱਖੀ ਕਿ ਅਸੀਂ ਕਾਂਗਰਸ ਨਾਲ ਕਦੇ ਸਮਝੌਤਾ ਨਹੀਂ ਕੀਤਾ।